ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਹੋਪ ਸੋ ਤੁਸੀਂ ਠੀਕ ਹੋਵੋਗੇ। ਤੇ ਅੱਜ ਨਾ ਮੈਂ ਨਾ ਅਮਰੂਦ ਲੈ ਕੇ ਆਈ ਸੀਗੀ ਪੰਜਾਬੀ ਦੁਕਾਨ ਤੋਂ, ਹੈ ਨਾ। ਤੇ ਮੈਂ ਸੋਚਿਆ ਕਿ ਅੱਜ ਅਮਰੂਦ ਦੀ ਚਟਨੀ ਬਣਾਈ ਜਾਵੇ। ਮੈਂ ਵੀ ਮਤਲਬ ਇੰਡੀਆ ਨਾ ਅਸੀਂ ਬਣਾਉਂਦੇ ਹੁੰਦੇ ਸੀਗੇ। ਆਪਣੇ ਇੰਡੀਆ ਤਾਂ ਬਹੁਤ ਸੋਹਣੇ ਅਮਰੂਦ ਹੁੰਦੇ ਨੇ, ਐਨ ਜਮਾ ਵਧੀਆ ਵਧੀਆ। ਕੋਈ ਕਈ ਅਮਰੂਦ ਤਾਂ ਵਿੱਚੋਂ ਲਾਲ ਵੀ ਹੁੰਦੇ ਨੇ। ਸੋ ਉਹ ਅਮਰੂਦ ਤਾਂ ਨਹੀਂ ਮੈਨੂੰ ਮਿਲੇ ਹੈਗੇ ਇੰਡੀਆ ਵਾਲੇ, ਇਹ ਦੂਜੇ ਅਮਰੂਦ ਨੇ ਜਿਹੜੇ ਇੱਥੇ ਮਿਲਦੇ ਹੁੰਦੇ ਨੇ। ਸੋ ਮੈਂ ਸੋਚਿਆ ਕਿ ਅੱਜ ਨਾ ਅਮਰੂਦ ਦੀ ਚਟਨੀ ਬਣਾਈ ਜਾਵੇ। ਬੜੇ ਦਿਨ ਹੋ ਗਏ ਸੀ, ਦਿਲ ਕਰਦਾ ਸੀ ਕਿ ਬਣਾਉਣ ਨੂੰ। ਸੋ ਮੈਂ ਨਾ ਅਮਰੂਦ ਲੈ ਲਿਆ ਤੇ ਅਮਰੂਦ ਨਾ ਤੋਂ ਆਹ ਛਿੱਲ ਥੋੜ੍ਹੀ ਜਿਹੀ ਜ਼ਿਆਦਾ ਸਖਤ ਸੀ, ਉਹ ਮੈਂ ਨਾ ਰਿਮੂਵ ਕਰ ਦਿੱਤੀ ਹੈ। ਤੇ ਨਾਲ ਮੈਂ ਲੈ ਲਿਆ ਧਨੀਆ, ਥੋੜ੍ਹਾ ਜਿਹਾ ਅਦਰਕ ਦਾ ਟੁਕੜਾ, ਇੱਕ ਹਰੀ ਮਿਰਚ, ਨਾਲ ਮੈਂ ਲੈ ਲਿਆ ਅੰਬ ਦਾ ਅਚਾਰ। ਤੇ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਪਾਵਾਂਗੇ, ਹੈ ਨਾ, ਤੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਤੇ ਹੁਣ ਨਾ ਸਭ ਤੋਂ ਪਹਿਲਾਂ ਆਪਾਂ ਗੈਸ ਨੂੰ ਹੀਟ ਅਪ ਕਰ ਲੈਣਾ ਹੈ ਨਾ, ਗੈਸ ਬਾਲ ਲੈਣਾ ਤੇ ਜਿਹੜਾ ਅਮਰੂਦ ਹੈ ਨਾ, ਉਹਨੂੰ ਇਹਦੇ ਉੱਤੇ ਭੁੰਨ ਲੈਣਾ ਹੈ ਗੈਸ ਦੇ ਉੱਤੇ। ਜਦੋਂ ਇਹ ਮਤਲਬ ਭੁੰਨੇ ਹੋਏ ਅਮਰੂਦ ਦਾ ਨਾ ਸਵਾਦ ਬੜਾ ਵਧੀਆ ਆਉਂਦਾ। ਇੱਥੇ ਭੁੰਨਣ ਤੇ ਨਾ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਉੱਥੇ ਇੰਡੀਆ ਤਾਂ ਆਪਾਂ ਜਿਵੇਂ ਚੁੱਲ੍ਹੇ ਤੇ ਰੋਟੀ ਰੋਟੀ ਪਕਾਉਂਦੇ ਸੀਗੇ ਨਾ, ਤੇ ਐਂਡ ਦੇ ਵਿੱਚ ਅਮਰੂਦ ਨੂੰ ਉਹਦੇ ਵਿੱਚ ਨੱਪ ਦਿੰਦੇ ਸੀ ਸਵਾਹ ਦੇ ਵਿੱਚ ਨਾ, ਤੇ ਉਹ ਬਿਲਕੁਲ ਭੁੰਨਿਆ ਜਾਂਦਾ ਸੀਗਾ। ਸੋ ਇੱਥੇ ਆਪਾਂ ਨੂੰ ਗੈਸ ਦਾ ਹੀ ਯੂਜ਼ ਕਰਨਾ ਪਏਗਾ। ਬੜੀ ਵਧੀਆ ਚਟਨੀ ਬਣਦੀ ਹੈ, ਹਾਜ਼ਮੇ ਵਿੱਚ ਬੜੀ ਵਧੀਆ ਹੁੰਦੀ ਹੈ। ਤੁਸੀਂ ਵੀ ਜ਼ਰੂਰ ਬਣਾਓ ਤੇ ਇਹਨੂੰ ਨਾ ਆਪਣੀ ਰੈਗੂਲਰ ਚਟਨੀਆਂ ਵਿੱਚ ਵੀ ਮਤਲਬ ਇਹਨੂੰ ਖਾਇਆ ਕਰੋ। ਬੜਾ ਵਧੀਆ ਇਹਦਾ ਫਲੇਵਰ ਹੁੰਦਾ ਹੈ ਤੇ ਡਾਈਜੈਸ਼ਨ ਲਈ ਵੀ ਬੜੀ ਵਧੀਆ ਹੁੰਦੀ ਹੈ ਇਹ। ਮਤਲਬ ਚਟਨੀ ਕੋਈ ਵੀ ਹੋਵੇ, ਜਿਵੇਂ ਆਪਾਂ ਪੁਦੀਨੇ ਦੀ ਬਣਾਉਣੇ ਆ ਜਾਂ ਮਿਰਚਾਂ ਤੇ ਗੰਢੇ ਦੀ ਬਣਾਉਣੇ ਆ ਜਾਂ ਲਸਣ ਤੇ ਲਾਲ ਮਿਰਚਾਂ ਦੀ, ਉਹਨਾਂ ਦਾ ਆਪਦੇ ਆਪਦੇ ਬੈਨੀਫਿਟ ਹੁੰਦੇ ਨੇ। ਜਿਹੜੇ ਪੁਰਾਣੇ ਬਜ਼ੁਰਗ ਸੀ ਨਾ, ਇਹ ਚੀਜ਼ਾਂ ਇਸੇ ਵਾਸਤੇ ਹੀ ਖਾਂਦੇ ਸੀ ਕਿਉਂਕਿ ਉਦੋਂ ਕੋਈ ਸਪਲੀਮੈਂਟ ਨਹੀਂ ਸੀ ਹੁੰਦੇ। ਹੁਣ ਤਾਂ ਇੰਨੇ ਸਪਲੀਮੈਂਟ ਆ ਗਏ ਨੇ ਕਿ ਆਪਾਂ ਈਜ਼ੀ ਵੇ ਭਾਲਦੇ ਆ ਹਰ ਚੀਜ਼ ਲਈ। ਸੋ ਇਸ ਲਈ ਨਾ ਉਹ ਐਵੇਂ ਦੀਆਂ ਚੀਜ਼ਾਂ, ਉਹ ਐਵੇਂ ਦੀਆਂ ਰੈਸਪੀਜ਼ ਬਣਾਉਂਦੇ ਸੀ ਹਰ ਵੈਦਰ ਦੇ ਹਿਸਾਬ ਨਾਲ ਕਿ ਜਿਹੜਾ ਉਹਨਾਂ ਦੇ ਨਾ ਉਹ ਚੀਜ਼ਾਂ ਪੂਰੀਆਂ ਕਰਦੇ ਰਹਿੰਦੇ ਸੀਗੇ ਜੋ ਉਹਨਾਂ ਨੂੰ ਸਰੀਰ 'ਚ ਅੰਦਰ ਘਾਟ ਹੁੰਦੀ ਸੀ। ਸੋ ਹੁਣ ਆਪਾਂ ਨਾ ਅਮਰੂਦ ਨੂੰ ਭੁੰਨ ਲੈਣਾ। ਸੋ ਹੁਣ ਦੇਖੋ, ਆਪਾਂ ਨਾ ਅਮਰੂਦ ਭੁੰਨ ਲਿਆ, ਐਨ ਵਧੀਆ ਵਧੀਆ ਭੁੰਨਿਆ ਗਿਆ ਹੈ ਨਾ। ਤੇ ਹੁਣ ਨਾ ਆਪਾਂ ਜਿਹੜਾ ਇਹਦਾ ਬਲੈਕ ਪਾਰਟ ਹੈ ਨਾ, ਇਹ ਲਾਹੁਣਾ ਨਹੀਂ ਹੈਗਾ, ਹੈ ਨਾ, ਇਹਨੂੰ ਐਵੇਂ ਹੀ ਯੂਜ਼ ਕਰਾਂਗੇ। ਤੇ ਥੋੜ੍ਹਾ ਜਿਹਾ ਨਾ ਇਹਨੂੰ ਵੀ ਮਤਲਬ ਆਪਾਂ ਕੱਟ ਕੇ ਰੱਖ ਦਿੰਦੇ ਆ ਵੀ ਠੰਡਾ ਹੋ ਜੇ ਤਾਂ ਫਿਰ ਬਲੈਂਡ ਕਰਨ ਵਿੱਚ ਨਾ ਸੌਖਾ ਹੋ ਜਾਊਗਾ। ਤੇ ਇੱਕ ਹੋਰ ਗੱਲ, ਜਿਵੇਂ ਹੁਣ ਇਹਦੇ ਵਿੱਚ ਤਾਂ ਆਹ ਬੀ ਘੱਟ ਨੇ ਨਾ, ਇਹਦੇ ਬੀ ਨਰਮ ਨੇ। ਜੇ ਤੁਹਾਡੇ ਅਮਰੂਦ ਦੇ ਬੀ ਜ਼ਿਆਦਾ ਨੇ ਤੇ ਸਖਤ ਨੇ ਨਾ, ਥੋੜ੍ਹੇ ਜਿਹੇ ਬੀ ਰਿਮੂਵ ਕਰ ਦਿਓ। ਕਈ ਵਾਰੀ ਨਾ ਬੀ ਚੰਗੀ ਤਰ੍ਹਾਂ ਗ੍ਰਾਈਂਡ ਨਹੀਂ ਹੁੰਦੇ ਜਦੋਂ ਜ਼ਿਆਦਾ ਹੁੰਦੇ ਨੇ, ਤਾਂ ਤੁਸੀਂ ਉਹਨੂੰ ਨਾ ਵੀ ਮਤਲਬ ਕੱਢ ਵੀ ਸਕਦੇ ਹੋ। ਤੇ ਜਿਹੜੇ ਮਤਲਬ ਤੁਸੀਂ ਕਦੀ ਫਰੂਟੀਕਾਨਾ ਤੇ ਜਦੋਂ ਗਏ ਹੋਵੋਗੇ ਕਦੀ ਨਾ, ਤੁਸੀਂ ਇੰਡੀਅਨ ਅਮਰੂਦ ਦੇਖਿਓ, ਉਹ ਆਂਦੇ ਤਾਂ ਹੈਗੇ ਆ, ਬੜੇ ਛੋਟੇ ਛੋਟੇ ਹੁੰਦੇ ਨੇ, ਪਰ ਨਾ ਉਹਨਾਂ ਦੀ ਖੁਸ਼ਬੂ ਇੰਨੀ ਹੁੰਦੀ ਹੈ, ਜਿਸ ਦਿਨ ਉਹ ਆਇਲਸ ਪਏ ਹੁੰਦੇ ਨੇ ਨਾ, ਪੂਰੀ ਸ਼ਾਪ ਵੀ ਮਤਲਬ ਪੂਰੇ ਸਟੋਰ 'ਚ ਉਹਨਾਂ ਦੀ ਹੀ ਖੁਸ਼ਬੂ ਹੁੰਦੀ ਹੈ। ਮਤਲਬ ਹਰ ਚੀਜ਼ ਦਾ ਆਪਣਾ ਆ ਆਪਣੀ ਇੱਕ ਮਤਲਬ ਵੈਲਿਊ ਹੀ ਲਾ ਲਓ, ਜਿਵੇਂ ਜੋ ਚੀਜ਼ ਉੱਥੇ ਮਿਲਦੀ ਹੈ। ਜਿਵੇਂ ਹੁਣ ਇੱਕ ਹੋਰ ਗੱਲ ਹੈ, ਜਿਵੇਂ ਹੁਣ ਨਾ ਇੱਥੇ ਜਿਹੜੇ ਅੰਬ ਆਉਂਦੇ ਆ, ਉਹ ਅੰਬ ਮਤਲਬ ਇੰਡੀਅਨ ਅੰਬਾਂ ਵਰਗੇ ਨਹੀਂ ਹੁੰਦੇ। ਇੰਡੀਆ ਤਾਂ ਮਤਲਬ ਇੰਨੀ ਅੰਬਾਂ ਦੀ ਵੈਰਾਈਟੀ ਹੈ ਨਾ, ਤੁਸੀਂ ਪੁੱਛੋ ਨਾ। ਤੇ ਖਾਣ ਵਿੱਚ ਵੀ ਉਹ ਬੜੇ ਸਵਾਦ ਨੇ। ਉਵੇਂ ਹੀ ਅਮਰੂਦ ਨੇ। ਉੱਥੇ ਅਮਰੂਦ ਮਤਲਬ ਕਿ ਇੰਨੇ ਮਜ਼ੇਦਾਰ ਹੁੰਦੇ ਨੇ ਨਾ, ਮਤਲਬ ਨਜ਼ਾਰਾ ਹੀ ਆ ਜਾਂਦਾ ਖਾ ਕੇ। ਸੋ ਉਹ ਤਾਂ ਹੁਣ ਚੀਜ਼ ਇੱਥੇ ਮਿਲ ਨਹੀਂ ਸਕਦੀ ਹੈਗੀ। ਸੋ ਇੱਥੇ ਜੋ ਮਿਲਦਾ ਉਹਦੇ ਨਾਲ ਹੀ ਆਪਾਂ ਉਹ ਚੀਜ਼ ਨੂੰ ਪੂਰਾ ਕਰ ਸਕਦੇ ਹਾਂ। ਸੋ ਹੁਣ ਆਪਾਂ ਨਾ ਵੇਟ ਕਰਨੇ ਆ, ਥੋੜਾ ਅਮਰੂਦ ਠੰਡਾ ਹੋ ਜੇ ਤੇ ਫਿਰ ਆਪਾਂ ਸਾਰੀਆਂ ਚੀਜ਼ਾਂ ਨੂੰ ਨਾ ਬਲੈਂਡਰ 'ਚ ਪਾ ਕੇ ਬਲੈਂਡ ਕਰ ਲਾਂਗੇ। ਜੇ ਤੁਹਾਡੇ ਕੋਲ ਕੁੰਡੀ ਸੋਟਾ ਹੈਗਾ ਤਾਂ ਤੁਸੀਂ ਕੁੰਡੀ ਸੋਟੇ ਵਿੱਚ ਵੀ ਚਟਨੀ ਬਣਾ ਸਕਦੇ ਹੋ, ਪਰ ਮੇਰੇ ਕੋਲ ਹੈ ਨਹੀਂ ਤਾਂ ਮੈਂ ਬਲੈਂਡਰ ਵਿੱਚ ਹੀ ਬਲੈਂਡ ਕਰੂੰਗੀ। ਸੋ ਹੁਣ ਆਪਾਂ ਵੇਟ ਕਰਨੇ ਆ ਕਿ ਆਪਣਾ ਅਮਰੂਦ ਠੰਡਾ ਹੋ ਜਾਵੇ। ਸੋ ਹੁਣ ਦੇਖੋ, ਆਪਣਾ ਨਾ ਅਮਰੂਦ ਹੋ ਗਿਆ ਠੰਡਾ ਤੇ ਹੁਣ ਇਹਦੇ ਵਿੱਚ ਨਾ ਮੈਂ ਸਾਰਾ ਸਮਾਨ ਪਾਤਾ ਸੀ ਪਹਿਲਾਂ ਹੀ, ਜਿਵੇਂ ਹਰਾ ਧਨੀਆ, ਅਦਰਕ, ਹਰੀ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਨਾ ਐਵੇਂ ਹੀ ਅਮਰੂਦ ਪਾ ਦੇਵਾਂਗੇ, ਹੈਨਾ? ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਰੇ ਮਸਾਲੇ ਤੇ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਗ੍ਰਾਈਂਡ ਕਰ ਲਾਂਗੇ, ਹੈਨਾ? ਤੇ ਬੜੀ ਵਧੀਆ ਬਣਦੀ ਹੈ, ਤੁਸੀਂ ਬਣਾ ਕੇ ਜ਼ਰੂਰ ਵੇਖਿਓ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਮਸਾਲੇ। ਜਿਵੇਂ ਮੈਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੀ ਆਪਣਾ ਸਿੰਪਲ ਸਾਲਟ, ਜਿਹੜਾ ਆਪਾਂ ਨਾਰਮਲ ਸਾਲਟ ਯੂਜ਼ ਕਰਦੇ ਹੁੰਦੇ ਆ। ਨਾਲ ਹੀ ਇਹਦੇ ਵਿੱਚ ਮੈਂ ਥੋੜਾ ਜਿਹਾ ਕਾਲਾ ਲੂਣ ਵੀ ਪਾਉਂਗੀ, ਹੈਨਾ? ਤੇ ਥੋੜਾ ਜਿਹਾ ਮੇਰੇ ਕੋਲ ਭੁੰਨਿਆ ਹੋਇਆ ਜੀਰਾ, ਨਾਲ ਮੈਂ ਉਹ ਪਾ ਦੇਣਾ। ਤੇ ਨਾਲ ਹੀ ਮੈਂ ਥੋੜੀ ਜਿਹੀ ਲਾਲ ਮਿਰਚ ਪਾਉਂਗੀ, ਕਿਉਂਕਿ ਜਿਹੜੀ ਮੈਂ ਹਰੀ ਮਿਰਚ ਪਾਈ ਹੈ ਨਾ, ਉਹ ਇੰਨੀ ਮਤਲਬ ਕਿ ਤਿੱਖੀ ਨਹੀਂ ਹੈਗੀ, ਉਹ ਮਿੱਠੀ ਹੈ। ਸੋ ਨਾਲ ਹੀ ਮੈਂ ਪਾ ਦਿੱਤਾ ਹੈ, ਪਾਤੀ ਹੈ ਲਾਲ ਮਿਰਚ। ਤੇ ਤੁਸੀਂ ਆਪਦੇ ਹਿਸਾਬ ਨਾਲ ਸਾਰੇ ਮਸਾਲੇ ਪਾ ਸਕਦੇ ਹੋ, ਜਿਵੇਂ ਜੋ ਤੁਸੀਂ ਖਾਣਾ ਪਸੰਦ ਕਰਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਮਤਲਬ ਮੇਰੇ ਵਾਲੇ ਹੀ ਪਾਉਣੇ ਆ। ਸੋ ਨਾਲ ਹੀ ਆਪਾਂ ਨਿਚੋੜ ਦਿਆਂਗੇ ਇਹਦੇ ਵਿੱਚ ਨਿੰਬੂ, ਤਾਂ ਕਿ ਨਿੰਬੂ ਨਾਲ ਇੱਕ ਖਟਾਸ ਆ ਜਾਵੇ। ਤੇ ਇੱਕ ਹੋਰ ਗੱਲ, ਤੁਸੀਂ ਇਹਦੇ 'ਚ ਨਾ ਪੁਦੀਨਾ ਵੀ ਪਾ ਸਕਦੇ ਹੋ। ਮੇਰੇ ਕੋਲ ਪੁਦੀਨਾ ਹੈ ਨਹੀਂ ਸੀ, ਸੋ ਮੈਂ ਪੁਦੀਨਾ ਨਹੀਂ ਪਾਇਆ। ਤੁਸੀਂ ਇਹਦੇ ਵਿੱਚ ਪੁਦੀਨਾ ਵੀ ਪਾ ਸਕਦੇ ਹੋ, ਪੁਦੀਨੇ ਨਾਲ ਵੀ ਬੜਾ ਵਧੀਆ ਫਲੇਵਰ ਆਉਂਦਾ। ਮੈਂ ਸਿਰਫ ਇਹਦੇ 'ਚ ਹਰਾ ਧਨੀਆ ਹੀ ਪਾਇਆ। ਸੋ ਹੁਣ ਆਪਾਂ ਨਾ ਇਹਨੂੰ ਕਰ ਲੈਂਦੇ ਆ ਚੰਗੀ ਤਰ੍ਹਾਂ। ਸੋ ਹੁਣ ਦੇਖੋ, ਆਪਾਂ ਸਾਰਾ ਸਮਾਨ ਬਲੈਂਡਰ ਜਾਰ 'ਚ ਪਾ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਬਲੈਂਡ। ਤੇ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰਾਂਗੇ, ਮਤਲਬ ਕਿ ਪਲਸ ਵਿੱਚ ਬਲੈਂਡ ਕਰਨਾ, ਇੱਕੋ ਦਮ ਵੀ ਮਤਲਬ ਮੋਟਰ ਨਹੀਂ ਚਲਾਉਣੀ ਹੈਗੀ, ਨਹੀਂ ਤਾਂ ਇਹਨੇ ਨਾ ਫਿਰ ਚੰਗੀ ਤਰ੍ਹਾਂ ਗ੍ਰਾਈਂਡ ਨਹੀਂ ਹੋਣਾ ਤੇ ਮੋਟਰ ਦਾ ਵੀ ਜ਼ਿਆਦਾ ਜ਼ੋਰ ਲੱਗ ਜਾਂਦਾ ਹੈ ਕਈ ਵਾਰੀ ਨਾ, ਕਿਉਂਕਿ ਇਹਦੇ ਵਿੱਚ ਕੋਈ ਪਾਣੀ ਤਾਂ ਹੈ ਨਹੀਂ ਵੀ ਜਿਹੜਾ ਇਹਨੂੰ ਈਜ਼ੀਲੀ ਬਲੈਂਡ ਕਰ ਦੂਗਾ। ਆਪਾਂ ਇਹਨੂੰ ਐਵੇਂ ਹੀ ਬਲੈਂਡ ਕਰਨੀ ਹੈ। ਇਸ ਲਈ ਇਹ ਕੁੰਡੀ ਸੋਟੇ ਵਿੱਚ ਤਾਂ ਬੜੀ ਈਜ਼ੀਲੀ ਚਟਨੀ ਬਣ ਜਾਂਦੀ ਹੈ, ਪਰ ਬਲੈਂਡਰ 'ਚ ਥੋੜੀ ਹਾਰਡ ਹੁੰਦੀ ਆ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਬਲੈਂਡ। ਸੋ ਹੁਣ ਦੇਖੋ, ਆਪਣੀ ਚਟਨੀ ਐਨ ਬਿਲਕੁਲ ਮਤਲਬ ਬਲੈਂਡ ਹੋ ਗਈ ਹੈ ਤੇ ਐਨ ਗ੍ਰੀਨ ਗ੍ਰੀਨ ਸੋਹਣਾ ਸੋਹਣਾ ਕਲਰ ਆਇਆ। ਮਤਲਬ ਹਲੇ ਇਹਦੇ 'ਚ ਮੈਂ ਪੁਦੀਨਾ ਨਹੀਂ ਪਾਇਆ, ਇਹਦਾ ਰੰਗ ਹੋਰ ਵੀ ਸੋਹਣਾ ਆਉਣਾ ਸੀਗਾ।
ਪਰ ਧਨੀਆ ਨਾਲ ਇਹਦਾ ਵੀ ਮਤਲਬ ਰੰਗ ਗ੍ਰੀਨ ਆਇਆ, ਪਰ ਧਨੀਆ ਸੀ ਮੇਰੇ ਕੋਲ ਥੋੜਾ ਸੀਗਾ, ਸੋ ਇਸ ਵਾਸਤੇ ਇਹਦਾ ਲਾਈਟ ਜਿਹਾ ਗ੍ਰੀਨ ਕਲਰ ਆਇਆ, ਤੋ ਪਰ ਇਹ ਵੀ ਬਹੁਤ ਸੋਹਣਾ ਲੱਗਦਾ। ਸੋ ਹੁਣ ਆਪਾਂ ਨਾ ਇਹਨੂੰ ਇੱਕ ਐਵੇਂ ਦੇ ਕੰਟੇਨਰ 'ਚ ਕੱਢ ਲੈਂਦੇ ਆ। ਸੋ ਹੁਣ ਦੇਖੋ, ਆਪਾਂ ਨਾ ਚਟਨੀ ਨੂੰ ਐਵੇਂ ਦੇ ਇੱਕ ਕੰਟੇਨਰ 'ਚ ਕੱਢ ਲਿਆ ਤੇ ਚੰਗੀ ਤਰ੍ਹਾਂ ਆਪਾਂ ਨਾ ਜਾਰ ਵੀ ਸਾਫ਼ ਕਰ ਦਿਆਂਗੇ, ਹਨਾ। ਮਤਲਬ ਜਾਰ 'ਚ ਵੀ ਪੂਰਾ ਫਲੇਵਰ ਹੈ। ਤੇ ਇੱਕ ਹੋਰ ਗੱਲ, ਜਿਵੇਂ ਹੁਣ ਨਾ ਮੈਂ ਮਤਲਬ ਕਿ ਕਈ ਵਾਰੀ ਜਿਵੇਂ ਹੁਣ ਮੈਂ ਚਟਨੀ ਬਣਾਉਣੀ ਆ ਨਾ, ਤੇ ਜਾਰ ਦੇ ਵਿੱਚ ਬੜਾ ਫਲੇਵਰ ਰਹਿ ਜਾਂਦਾ, ਜਿਵੇਂ ਵਿੱਚ ਐਵੇਂ ਨਾ ਚੀਜ਼ ਲੱਗੀ ਹੋਈ ਰਹਿ ਜਾਂਦੀ ਹੈ, ਹਨਾ, ਤੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾ ਸਕਦੇ ਹੁੰਦੇ। ਸੋ ਮੈਂ ਇਹਦੇ ਵਿੱਚ ਨਾ ਦਹੀਂ ਪਾ ਲੈਂਦੀ ਆ। ਦਹੀਂ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲਿਆ, ਉਹ ਲੱਸੀ ਟਾਈਪ ਬਣ ਜਾਂਦਾ ਹੈ, ਫਲੇਵਰ ਲੱਸੀ ਵਾਲੀ ਚੀਜ਼ ਬਣ ਜਾਂਦੀ ਹੈ। ਸੋ ਇੰਨੀ ਵਧੀਆ ਲੱਗਦੀ ਹੈ, ਇਸ ਲਈ ਨਾ ਤੁਸੀਂ ਵੀ ਐਵੇਂ ਹੀ ਕਰਿਆ ਕਰੋ। ਜਿਵੇਂ ਹੁਣ ਆ ਬਚਿਆ ਨਾ, ਆ ਚੀਜ਼ ਹੈ ਨਾ, ਜਿਵੇਂ ਹੁਣ ਇਹਦੇ ਵਿੱਚ ਮੈਂ ਨਾ ਦਹੀਂ ਪਾ ਦੂੰਗੀ, ਦਹੀਂ ਪਾ ਕੇ ਤੇ ਇਹਨੂੰ ਨਾ ਬਲੈਂਡ ਕਰਕੇ ਇਹਦੀ ਲੱਸੀ ਬਣਾ ਲੂੰਗੀ। ਸੋ ਮੇਰੇ ਦੋ ਚੀਜ਼ਾਂ ਬਣ ਜਾਣਗੀਆਂ, ਇੱਕ ਤਾਂ ਮੇਰੀ ਚਟਨੀ ਬਣ ਜਾਊਗੀ, ਇੱਕ ਮੈਨੂੰ ਲੱਸੀ ਦਾ ਗਲਾਸ ਵੀ ਮਿਲ ਜੂਗਾ ਤੇ ਉਹ ਵੀ ਨਵੇਂ ਫਲੇਵਰ ਦਾ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ, ਇਹ ਬੜੇ ਵਧੀਆ ਲੱਗਦੀਆਂ ਨੇ ਐਵੇਂ ਦੀਆਂ ਚੀਜ਼ਾਂ। ਸੋ ਹੁਣ ਨਾ ਆਪਾਂ ਇਹ ਆ ਦੇਖੋ, ਚਟਨੀ ਪੋਰ ਕਰ ਲਈ ਸੀ ਕਿੰਨਾ। ਸੋ ਹੁਣ ਦੇਖੋ ਕਿੰਨਾ ਸੋਹਣਾ ਰੰਗ ਆਇਆ ਨਾ। ਹੁਣ ਇੱਥੇ ਆਪਾਂ ਥੋੜਾ ਜਿਹਾ ਪਾ ਦਾਂਗੇ ਤੇ ਲੈਮਨ, ਕਿਉਂਕਿ ਥੋੜੀ ਜਿਹੀ ਖੱਟੀ ਘੱਟ ਸੀਗੀ, ਮੈਨੂੰ ਥੋੜਾ ਜਿਹਾ ਖੱਟਾਪਨ ਜ਼ਿਆਦਾ ਵਧੀਆ ਲੱਗਦਾ। ਤੇ ਨਾਲ ਹੀ ਆਪਾਂ ਇਹਨੂੰ ਚੈੱਕ ਕੀਤਾ ਸੀ ਤੇ ਥੋੜੀ ਜਿਹੀ ਮਤਲਬ ਮੈਨੂੰ ਮਿਰਚ ਵੀ ਥੋੜੀ ਜਿਹੀ ਘੱਟ ਲੱਗੀ ਮੈਨੂੰ ਵੀ, ਮਤਲਬ ਇਹ ਨਾ ਬਿਲਕੁਲ ਵੀ ਜਿਵੇਂ ਮਤਲਬ ਅਮਰੂਦ ਮਿੱਠਾ ਮਿੱਠਾ ਸੀ ਨਾ, ਇਸ ਲਈ ਇਹ ਇਹਦੇ ਚ ਥੋੜਾ ਜਿਹਾ ਸਪਾਈਸ ਜ਼ਿਆਦਾ ਹੀ ਵਧੀਆ ਲੱਗਦਾ ਹੈ। ਸੋ ਹੁਣ ਮੈਂ ਉੱਤੇ ਥੋੜੀ ਜਿਹੀ ਰੈੱਡ ਚਿੱਲੀ ਪਾ ਦੂੰਗੀ, ਹਨਾ। ਸੋ ਦੇਖੋ, ਮੇਰੀ ਤਾਂ ਚਟਨੀ ਬਣ ਕੇ ਹੋ ਗਈ ਅਮਰੂਦ ਵਾਲੀ ਰੈਡੀ। ਤੇ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ। ਇਹ ਹਰ ਚੀਜ਼ ਨਾਲ ਬੜੀ ਵਧੀਆ ਲੱਗਦੀ ਹੈ, ਪਰੌਂਠੇ ਨਾਲ, ਰੋਟੀ ਨਾਲ, ਈਵਨ ਕਿ ਤੁਸੀਂ ਇਹਨੂੰ ਰਾਈਸ ਵਿੱਚ ਵੀ ਪਾ ਕੇ ਖਾਓਗੇ ਨਾ, ਇਹ ਤਾਂ ਵੀ ਬੜੀ ਵਧੀਆ ਲੱਗੇਗੀ। ਜਿਵੇਂ ਆਪਾਂ ਨਾਚੋਸ ਖਾਂਦੇ ਆ, ਸਾਲਸਾ ਬਣਾਉਂਦੇ ਆ, ਇਹ ਤੁਸੀਂ ਨਾਚੋਸ ਇਸ ਦੇ ਚਟਨੀ ਨਾਲ ਖਾ ਕੇ ਦੇਖਿਓ, ਕਿੰਨੇ ਵਧੀਆ ਲੱਗਦੇ ਆ। ਸੋ ਮੇਰੀ ਤਾਂ ਚਟਨੀ ਹੋ ਗਈ ਹੈ ਰੈਡੀ ਤੇ ਮੈਂ ਹੁਣ ਇਹਨੂੰ ਕਰਨੀ ਆ ਬਾਉਲ ਨੂੰ ਕਲੋਜ਼ ਤੇ ਰੱਖਣੀ ਆ ਫ੍ਰਿਜ ਵਿੱਚ। ਤੇ ਤੁਸੀਂ ਵੀ ਜਰੂਰ ਬਣਾਓ ਤੇ ਜਰੂਰ ਟਰਾਈ ਕਰੋ ਤੇ ਮੈਨੂੰ ਜਰੂਰ ਦੱਸੋ ਕਿ ਤੁਹਾਡੀ ਕਿਵੇਂ ਦੀ ਬਣੀ।